ਸ਼੍ਰੀ ਵਾਹਿਗੁਰੂ ਸਾਹਿਬ ਜੀ। ਚੱਕਰ ਚਹਿਣ ਅਰ ਬਰਨ ਜਾਤ ਅਰ ਪਾਤ ਨਹਿਣ ਜਿਹੇ। ਰੂਪ ਰੰਗ ਅਰ ਏਖ ਭੇਖ ਕੋ ਕਹਿ ਨਾ ਸਕਤ ਕਹੈ। ਅਚਲ ਮੂਰਤ ਅਨੁਭਵ ਪ੍ਰਗਾਸ ਅਮਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸਹਾਣ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰੈਣ ਕਹਿਤ। ਤਵੈ ਸਰਬ ਨਾਮ ਕਥੇ ਕਵਣ ਕਰਮ ਨਾਮ ਵਰਨਤ ਸਮਤ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਓ ਡੁੱਬਦੇ ਪੱਥਰ ਤਾਰੇ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਸਾਧ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਕਿਰਪਾ ਰਹਿਮਤ ਕੀਤੀ ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਦੀ ਸੇਵਾ ਹੋਈ।
ਉਪਰੰਤ ਆਪ ਸਰਬੱਤ ਹੀ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਨੇ ਪਾਵਨ ਪਵਿੱਤਰ ਮੁਖ ਵਾਕ ਦੀਆਂ ਬਖਸ਼ਿਸ਼ ਕੀਤੀਆਂ ਤੇ ਜੋ ਪਾਵਨ ਪਵਿੱਤਰ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸਾਨੂੰ ਸਮਾਂ ਪ੍ਰਾਪਤ ਹੋਇਆ ਹੈ, ਇਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਬਿਰਤੀ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਨਾਲ ਜੋੜ ਕੇ ਨਾਮ ਜਸ ਗੁਰਬਾਣੀ ਕਥਾ ਨੂੰ ਸਰਵਣ ਕਰਕੇ ਆਪਣਾ ਮਨੁੱਖਾ ਜੀਵਨ ਸਫਲ ਕਰਨ ਦਾ ਯਤਨ ਕਰੀਏ। ਆਪ ਸਰਬੱਤ ਹੀ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ। ਜਿਤ ਪਾਰ ਬ੍ਰਹਮ ਜਿਤ ਆਇਆ, ਸੋ ਘਰ ਦੈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਪਾਤਸ਼ਾਹ ਨੇ ਫਰਮਾਨ ਕੀਤਾ ਕਿ ਜਿਸ ਦੇ ਹਿਰਦੇ ਵਿੱਚ, ਘਰ ਵਿੱਚ ਪਰਮਾਤਮਾ ਆ ਵਸਿਆ, ਪ੍ਰੀਤਮ ਪਰਮਾਤਮਾ ਨੇ ਉਹ ਹਿਰਦਾ ਘਰ ਆਤਮ ਗੁਣਾਂ ਨਾਲ ਭਰਪੂਰ ਕਰ ਦਿੱਤਾ। ਭਾਵ ਕਿ ਜਿਸ ਮਨੁੱਖ ਦੇ ਹਿਰਦੇ ਘਰ ਵਿੱਚ ਪਰਮਾਤਮਾ ਦਾ ਆ ਕੇ ਨਿਵਾਸ ਹੋ ਜਾਂਦਾ ਹੈ, ਫਿਰ ਉਸਦਾ ਹਿਰਦਾ ਘਰ ਆਤਮ ਗੁਣਾਂ ਦੇ ਨਾਲ ਭਰਪੂਰ ਹੋ ਜਾਂਦਾ ਹੈ, ਕਿ ਭਾਵ ਚੰਗਿਆਈਆਂ ਦੇ ਨਾਲ ਭਰਪੂਰ ਹੋ ਜਾਂਦਾ ਹੈ, ਚੰਗੇ ਗੁਣਾਂ ਦਾ ਆਧਾਰਿਤ ਬਣ ਜਾਂਦਾ ਹੈ, ਉਸ ਪਰਮਾਤਮਾ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ ਜਾਂਦਾ ਹੈ। ਤੇ ਜਦੋਂ ਕਿਸੇ ਵਡਭਾਗੀ ਨੂੰ ਸੁੱਖਾਂ ਦਾ ਸਮੁੰਦਰ ਗੁਰੂ ਮਿਲ ਪਿਆ, ਜਦੋਂ ਫਿਰ ਵੱਡੇ ਭਾਗਾਂ ਵਾਲੇ ਨੂੰ ਸੁੱਖਾਂ ਵਾਲਾ, ਸੁੱਖ ਦੇਣ ਵਾਲਾ, ਕਾਇਮ ਰਹਿਣ ਵਾਲਾ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਤਾਂ ਉਹਦਾ ਸਾਰਾ ਹੀ ਸਹਿਮ ਜੋ ਹੈ, ਮਨ ਹਿਰਦੇ ਵਿੱਚ ਡਰ ਹੈ, ਉਹ ਸਭ ਦੂਰ ਹੋ ਜਾਂਦਾ ਹੈ। ਕਿ ਜਦੋਂ ਸਦਾ ਹੀ ਨਾਲ ਸੁੱਖ ਰਹਿਣ ਵਾਲੇ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਸੁੱਖਾਂ ਸੁੱਖ ਦੇਣ ਵਾਲਾ ਸਮੁੰਦਰ ਪਰਮਾਤਮਾ ਮਿਲ ਗਿਆ, ਫਿਰ ਪਾਤਸ਼ਾਹ ਕਹਿੰਦੇ ਕਿ ਉਹਦੇ ਅੰਦਰ ਜੋ ਸਹਿਮ ਹੈ, ਡਰ ਹੈ, ਸਾਰਾ ਦੂਰ ਹੋ ਜਾਂਦਾ ਹੈ। ਫਿਰ ਉਹਦਾ ਸਾਰਾ ਹੀ ਜੀਵਨ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ। ਏਡਾ ਵੱਡਾ ਸੁਭਾਗ ਪ੍ਰਾਪਤ ਹੁੰਦਾ ਹੈ ਜਿਨ੍ਹਾਂ ਨੇ ਪਾਕ ਪਰਮਾਤਮਾ ਦੇ ਚਰਨਾਂ ਨਾਲ ਚਿੱਤ ਜੋੜਿਆ।
ਪਰਮਾਤਮਾ ਦੇ ਨਾਲ ਚਿੱਤ ਜੋੜਨ ਨਾਲ ਜੀਵਨ ਸਾਰਾ ਹੀ ਗੁਰੂ ਪਿਆਰਿਓ ਸਫਲ ਹੋ ਜਾਂਦਾ ਹੈ, ਸਾਨੂੰ ਮਨੁੱਖਾ ਜਨਮ ਦਾ ਫਲ ਮਿਲ ਜਾਂਦਾ ਹੈ। ਇਸ ਲਈ ਅਸੀਂ ਵੀ ਗੁਰੂ ਦਰਬਾਰਾਂ ਦੇ ਅੰਦਰ, ਗੁਰੂ ਸਰਨਾਂ ਵਿੱਚ, ਗੁਰੂ ਦੇ ਚਰਨਾਂ ਵਿੱਚ ਆਈਏ, ਗੁਰੂ ਸੰਗਤ ਕਰਕੇ ਨਾਮ ਜਸ ਗੁਰਬਾਣੀ ਨੂੰ, ਕਥਾ ਨੂੰ ਸਰਵਣ ਕਰਕੇ ਅਸੀਂ ਵੀ ਪਰਮਾਤਮਾ ਦੇ ਚਰਨਾਂ ਨਾਲ ਜੁੜੀਏ ਤੇ ਆਪਣੇ ਹਿਰਦੇ ਘਰ ਵਿੱਚ ਆਤਮ ਗੁਣਾਂ ਦਾ ਪ੍ਰਵੇਸ਼ ਕਰੀਏ, ਤਾਂ ਹੀ ਸਾਡੇ ਲੋਕ ਅਤੇ ਪਰਲੋਕ ਦੋਵੇਂ ਸਹਾਈ ਹੋ ਸਕਦੇ ਹਨ। ਆਪ ਸਰਬੱਤ ਹੀ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਕਥਾ ਵਿਚਾਰਾਂ ਦੇ ਅੰਦਰ ਸਰਵਣ ਕੀਤਾ। ਗੁਰੂ ਪਿਆਰਿਓ, ਅੱਜ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਨਾਲ ਸਾਂਝ ਪਾਉਣੀ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ।
ਅੱਜ ਦੀਆਂ ਪਾਵਨ ਪਵਿੱਤਰ ਕਥਾ ਵਿਚਾਰਾਂ ਦੇ ਅੰਦਰ ਭਗਤ ਰਵਿਦਾਸ ਜੀ ਸੋਰਠ ਰਾਗ ਦੇ ਅੰਦਰ ਸੰਗਤਾਂ ਨੂੰ ਉਪਦੇਸ਼ ਦੇਣਾ ਕਰਦੇ। ਗੁਰਬਾਣੀ ਦੇ ਅੰਦਰ 15 ਭਗਤਾਂ ਦੀ ਬਾਣੀ ਦਰਜ ਹੈ, ਭਾਵ ਕਿ 15 ਭਗਤਾਂ ਦੀ ਗੁਰਬਾਣੀ ਦਾ ਵਰਣਨ ਆਉਂਦਾ ਹੈ, ਜਿਸ ਵਿੱਚ ਅੱਜ ਪਾਤਸ਼ਾਹ ਨੇ ਰਹਿਮਤ ਕੀਤੀ ਕਿ ਸਾਨੂੰ ਭਗਤ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਪਾਵਨ ਪਵਿੱਤਰ ਮੁਖ ਸ਼ਬਦ ਦੀ ਬਖਸ਼ਿਸ਼ ਹੋਈ ਹੈ। ਅੱਜ ਦਾ ਪਾਵਨ ਪਵਿੱਤਰ ਮੁਖ ਵਾਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 657 ਤੇ 658 ਤੇ ਸੁਭਾਏਮਾਨ ਹੈ। ਆਓ ਗੁਰੂ ਪਿਆਰਿਓ, ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾਈਏ, ਭਗਤ ਰਵਿਦਾਸ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕਰੀਏ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਅਕਾਲ ਪੁਰਖ ਇੱਕ ਹੈ, ਸਤਿਗੁਰੂ ਦੀ ਕਿਰਪਾ ਰਹਿਮਤ ਦੇ ਨਾਲ ਹੀ ਉਸਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਇਸ ਗੁਰੂ ਦੇ ਮਾਰਗ ਉੱਤੇ ਚੱਲ ਕੇ ਹੀ ਸਾਨੂੰ ਅਕਾਲ ਪੁਰਖ ਦੀ ਪ੍ਰਾਪਤੀ ਹੋ ਸਕਦੀ ਹੈ।
ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ।
ਪਾਤਸ਼ਾਹ ਸਮਝਾਉਣਾ ਕਰਦੇ ਕਿ ਜਿਤਨਾ ਚਿਰ ਅਸਾਂ ਜੀਵਾਂ ਦੇ ਅੰਦਰ ਹਉਮੈ ਰਹਿੰਦੀ ਹੈ, ਹੰਕਾਰ ਰਹਿੰਦਾ ਹੈ, ਓਨਾ ਚਿਰ ਸਾਡੇ ਅੰਦਰ ਤੇਰਾ ਪ੍ਰਗਟ ਨਹੀਂ ਹੁੰਦਾ, ਪਰ ਜਦੋਂ ਤੇਰਾ ਪ੍ਰਤੱਖ ਹੋ ਜਾਂਦਾ ਹੈ, ਸਾਡੇ ਅੰਦਰੋਂ ਸਾਰੀ ਹਉਮੈ ਤੇ ਹੰਕਾਰ ਈਰਖਾ ਖਤਮ ਹੋ ਜਾਂਦੀ ਹੈ।
ਭਾਵ ਕਿ ਜਿੰਨਾ ਚਿਰ ਅਸੀਂ ਸਾਡਾ ਮਨ ਹਿਰਦਾ ਹੰਕਾਰ ਹਉਮੈ ਦੇ ਵਿੱਚ, ਮੋਹ ਮਾਇਆ ਦੇ ਮੋਹ ਪਿਆਰ ਦੀਆਂ ਬੰਧਨਾਂ ਈਰਖਾ ਦੇ ਵਿੱਚ ਲੱਗਾ ਰਿਹਾ, ਓਨਾ ਚਿਰ ਸਾਡੇ ਅੰਦਰ ਤੇਰੇ ਨਾਮ ਦਾ ਪ੍ਰਵਾਸ ਨਾ ਹੋਇਆ, ਤੇਰਾ ਸਾਡੇ ਅੰਦਰ ਪ੍ਰਕਾਸ਼ ਨਾ ਹੋਇਆ, ਪ੍ਰਤੱਖ ਨਾ ਹੋਇਆ। ਪਰ ਜਦੋਂ ਤੇਰੀ ਰਹਿਮਤ ਹੋਈ, ਸਾਡੇ ਅੰਦਰ ਤੇਰਾ ਨਿਵਾਸ ਹੋ ਗਿਆ, ਤੇਰਾ ਪ੍ਰਤੱਖ ਹੋ ਗਿਆ, ਸਾਡੇ ਅੰਦਰੋਂ ਸਾਰੀ ਹਉਮੈ ਹੰਕਾਰ ਅੰਦਰੋਂ ਖਤਮ ਹੋ ਗਏ।
ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ।
ਭਗਤ ਰਵਿਦਾਸ ਜੀ ਸਮਝਾਉਣਾ ਕਰਦੇ ਕਿ ਇਸ ਮੈਂ ਦੇ ਹਟਣ ਨਾਲ ਇਹ ਸਮਝ ਆ ਜਾਂਦੀ ਹੈ, ਜਿਵੇਂ ਕਿ ਸਮੁੰਦਰ ਦੇ ਵਿੱਚ ਬੜਾ ਵੱਡਾ ਤੂਫਾਨ ਆਉਂਦਾ ਹੈ ਤੇ ਲਹਿਰਾਂ ਨੱਕਾ ਨੱਕ ਭਰ ਜਾਂਦੀਆਂ, ਪਰ ਉਹ ਅਸਲ ਵਿੱਚ ਹੁੰਦੀਆਂ ਲਹਿਰਾਂ ਪਾਣੀ ਦੇ ਵਿੱਚੋਂ ਪਾਣੀ ਹੀ ਹੁੰਦਾ ਹੈ। ਇਸ ਤਰ੍ਹਾਂ ਹੀ ਸਾਡੇ ਜੀਵਾਂ ਦਾ ਹਾਲ ਹੈ। ਜਿਹੜੇ ਹਉਮੈ ਤੇ ਹੰਕਾਰ ਹੈ, ਨਿੰਦਿਆ ਹੈ, ਸਾਡੇ ਅੰਦਰੋਂ ਹੀ ਪੈਦਾ ਹੁੰਦੀ ਹੈ। ਜਦੋਂ ਪ੍ਰਮਾਤਮਾ ਦੇ ਚਰਨਾਂ ਦਾ ਹਿਰਦੇ ਵਿੱਚ ਨਿਵਾਸ ਹੋ ਜਾਂਦਾ ਹੈ, ਉਸ ਗੁਰੂ ਦਾ ਪ੍ਰਤੱਖ ਹੋ ਜਾਂਦਾ ਹੈ ਤੇ ਸਾਡੇ ਅੰਦਰੋਂ ਪ੍ਰਤੱਖ ਹੁੰਦੀ ਹੈ ਤੇ ਅੰਦਰ ਹੀ ਸਮਾ ਜਾਂਦੀ ਹੈ। ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਬੜਾ ਵੱਡਾ ਤੂਫਾਨ ਆਉਂਦਾ ਹੈ, ਲਹਿਰਾਂ ਨੱਕਾ ਨੱਕ ਭਰ ਜਾਂਦੀਆਂ, ਪਰ ਪਾਤਸ਼ਾਹ ਕਹਿੰਦੇ ਅਸਲ ਵਿੱਚ ਹੁੰਦਾ ਇੱਕ ਪਾਣੀ ਹੈ, ਆਖਰ ਵਿੱਚ ਫਿਰ ਪਾਣੀ ਪਾਣੀ ਵਿੱਚ ਹੀ ਸਮਾ ਜਾਂਦਾ ਹੈ। ਇਸੇ ਤਰ੍ਹਾਂ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਜਿਹੜਾ ਹੰਕਾਰ ਤੇ ਹਉਮੈ ਹੈ ਸਾਡੇ ਅੰਦਰੋਂ ਹੀ ਪੈਦਾ ਹੁੰਦਾ ਹੈ ਤੇ ਗੁਰੂ ਦੇ ਨਾਮ ਦੇ ਪ੍ਰਕਾਸ਼ ਦੇ ਨਾਲ, ਜੋਤ ਦੇ ਪ੍ਰਕਾਸ਼ ਦੇ ਨਾਲ ਸਾਡੇ ਅੰਦਰ ਹੀ ਸਮਾ ਜਾਂਦਾ ਹੈ।
ਮਾਧਵੇ ਕਿਆ ਕਹੀਐ ਭਰਮ ਐਸਾ।
ਅਸਾਂ ਜੀਵਾਂ ਨੂੰ ਕੁਝ ਅਜਿਹਾ ਭੁਲੇਖਾ ਪਿਆ ਹੋਇਆ ਹੈ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਅਸੀਂ ਜੀਵ ਹੀ ਕੁਝ ਇਸੇ ਭੁਲੇਖੇ ਵਿੱਚ ਹੀ ਫਿਰਦੇ ਹਾਂ ਕਿ ਜਿਸ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਅਸੀਂ ਪਰਮਾਤਮਾ ਦੀ ਹਸਤੀ ਨੂੰ ਵੱਖਰਾ ਮੰਨੀ ਬੈਠੇ ਹਾਂ, ਅਸੀਂ ਗੁਰੂ ਨੂੰ ਆਪਣੇ ਤੋਂ ਅਲੱਗ ਮੰਨੀ ਬੈਠੇ ਹਾਂ, ਪਰ ਅਸੀਂ ਬਿਆਨ ਨਹੀਂ ਕਰ ਸਕਦੇ ਕਿ ਪਰਮਾਤਮਾ ਸਦਾ ਹੀ ਸਾਡੇ ਅੰਗ ਸੰਗ ਵਸਦਾ ਹੈ, ਸਾਡੇ ਹਿਰਦੇ ਘਰ ਵਿੱਚ ਹੀ ਵਸ ਰਿਹਾ ਹੈ। ਉਸ ਨੂੰ ਹਿਰਦੇ ਘਰ ਵਿੱਚ ਪ੍ਰਤੱਖ ਕਰਨ ਦੀ, ਪ੍ਰਕਾਸ਼ ਕਰਨ ਦੀ ਲੋੜ ਹੈ, ਤਾਂ ਸਾਡੇ ਅੰਦਰ ਉਸਦਾ ਪ੍ਰਤੱਖ ਹੋ ਜਾਵੇਗਾ, ਪ੍ਰਗਟ ਹੋ ਜਾਵੇਗਾ। ਪਰ ਗੁਰੂ ਪਿਆਰਿਓ, ਜਿਹੜੀ ਹਉਮੈ ਤੇ ਨਿੰਦਿਆ ਵਾਲੀ ਕੰਧ ਹੈ, ਇਹ ਮਨੁੱਖ ਨੂੰ ਸਦਾ ਹੀ ਵਹਿਮ ਕਰਮਾਂ ਕਾਂਡਾਂ ਦੇ ਵਿੱਚ ਹੀ ਰੱਖਦੀ ਹੈ, ਇਹ ਭੁਲੇਖਿਆਂ ਵਿੱਚ ਹੀ ਰੱਖਦੀ ਹੈ। ਮਨੁੱਖ ਨਿੰਦਿਆ ਵਿੱਚ ਡੁੱਬਿਆ ਸਾਰਾ ਆਪਣਾ ਕੁਝ ਗਵਾ ਲੈਂਦਾ ਹੈ।
ਕਿਸੇ ਨੂੰ ਸਰਖੂ ਕਰਨਾ, ਕਿਸੇ ਦਾ ਨਿੰਦਿਆ ਕਰਨ ਵਾਲਾ ਮਨੁੱਖ ਸਾਰੀ ਉਮਰ ਹੀ ਆਪਣਾ ਜੀਵਨ ਇਸ ਤਰ੍ਹਾਂ ਵਿਅਰਥਾ ਗਵਾ ਲੈਂਦਾ ਹੈ, ਪਰ ਉਹਦੇ ਪੱਲੇ ਕੁਝ ਨਹੀਂ ਪੈਂਦਾ। ਭੁਲੇਖੇ ਵਿੱਚ ਹੀ ਸਾਰਾ ਜੀਵਨ ਬਤੀਤ ਕਰ ਦਿੰਦਾ ਹੈ ਕਿ ਪਰਮਾਤਮਾ ਸਾਡੇ ਤੋਂ ਵੱਖਰੀ ਹਸਤੀ ਹੈ। ਨਹੀਂ ਗੁਰੂ ਪਿਆਰਿਓ, ਉਹ ਪਰਮਾਤਮਾ ਸਾਡੇ ਅੰਗ ਸੰਗ ਵਸ ਰਿਹਾ। ਅਕਾਲ ਪੁਰਖ ਦਾ ਨਿਵਾਸ ਸਾਡੇ ਹਿਰਦੇ ਘਰ ਵਿੱਚ ਹੈ। ਅੰਦਰ ਪ੍ਰਕਾਸ਼ ਕਰਨ ਦੀ ਲੋੜ ਹੈ, ਅੰਦਰ ਪ੍ਰਤੱਖ ਕਰਨ ਦੀ ਲੋੜ ਹੈ। ਇਸ ਲਈ ਭੁਲੇਖੇ ਵਿੱਚ ਪਿਆ ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਜੈਸਾ ਮਾਨੀਐ ਹੋਏ ਨ ਤੈਸਾ।
ਪਰ ਪਾਤਸ਼ਾਹ ਕਹਿੰਦੇ ਜਿਹੜਾ ਕੁਝ ਅਸੀਂ ਮੰਨੀ ਬੈਠੇ ਹਾਂ ਉਹ ਸਾਡੇ ਲਈ ਠੀਕ ਨਹੀਂ, ਕਿਉਂਕਿ ਪਰਮਾਤਮਾ ਦੀ ਕੋਈ ਵੱਖਰੀ ਹਸਤੀ ਨਹੀਂ, ਸਾਡੇ ਤੋਂ ਕੋਈ ਵੱਖਰਾ ਨਹੀਂ ਵਸ ਰਿਹਾ, ਸਦਾ ਹੀ ਸਾਡੇ ਅੰਗ ਸੰਗ ਵਸ ਰਿਹਾ ਹੈ। ਸਦਾ ਹੀ ਸਾਡੇ ਅੰਗ ਸੰਗ ਵਸ ਕੇ ਸਾਡੀ ਰੱਖਿਆ ਕਰ ਰਿਹਾ, ਸਾਡੀ ਸੰਭਾਲ ਕਰ ਰਿਹਾ ਹੈ। ਜਿਹੜਾ ਪਰਮਾਤਮਾ ਸਾਨੂੰ ਮਾਂ ਦੀ ਗਰਭ ਦੇ ਅਗਨ ਅੱਗ ਵਿੱਚੋਂ ਬਾਹਰ ਕੱਢ ਕੇ ਸਾਡੀ ਰੱਖਿਆ ਕਰ ਰਿਹਾ ਹੈ। ਹਰ ਤਰ੍ਹਾਂ ਕਰਕੇ ਮਨੁੱਖ ਧਰਤੀ ਤੇ ਸੁਖੀ ਵਸਦਾ ਹੈ। ਹਰੇਕ ਤਰ੍ਹਾਂ ਦੀਆਂ ਪਰਮਾਤਮਾ ਨੇ ਇਸ ਨੂੰ ਸੁੱਖ ਲਈ ਹਰੇਕ ਤਰ੍ਹਾਂ ਦੀਆਂ ਲੋੜੀਂਦੀਆਂ ਵਸਤੂਆਂ ਉਸ ਕੋਲ ਹਾਜ਼ਰ ਹੋਈਆਂ। ਜਿਹੜਾ ਤੈਨੂੰ ਮਾਂ ਦੀ ਅਗਨੀ ਆਕਾਰ ਗਰਭ ਦੇ ਵਿੱਚੋਂ ਬਾਹਰ ਕੱਢ ਸਕਦਾ ਹੈ, ਉਹ ਪਰਮਾਤਮਾ ਤੇਰੇ ਤੋਂ ਵੱਖਰਾ ਕਿਸ ਤਰ੍ਹਾਂ ਹੋ ਸਕਦਾ ਹੈ? ਤੇਰੇ ਅੰਗ ਸੰਗ ਹੀ ਵਸ ਰਿਹਾ ਹੈ। ਇਸ ਲਈ ਅਸੀਂ ਪਰਮਾਤਮਾ ਨੂੰ ਜਗਤ ਨਾਲ ਵੱਖਰਾ ਮੰਨੀ ਬੈਠੇ ਹਾਂ, ਪਰ ਭਗਤ ਰਵਿਦਾਸ ਜੀ ਆਖਦੇ ਕਿ ਉਹ ਪਰਮਾਤਮਾ ਸਾਡੇ ਸਦਾ ਹੀ ਅੰਗ ਸੰਗ ਵਸਦਾ ਹੈ, ਸਦਾ ਹੀ ਸਾਡੀ ਰੱਖਿਆ ਕਰ ਰਿਹਾ ਹੈ।
ਰਹਾਉ।
ਅੱਗੇ ਵਿਸ਼ਰਾਮ ਦੇ ਕੇ ਪਾਤਸ਼ਾਹ ਸਮਝਾਉਣਾ ਕਰਦੇ,
ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ।
ਜਿਵੇਂ ਕੋਈ ਰਾਜਾ ਆਪਣੇ ਤਖਤ ਤੇ ਸੌਂ ਜਾਂਦਾ ਹੈ ਤੇ ਸੁਪਨੇ ਵਿੱਚ ਮੰਗਤਾ ਬਣ ਜਾਂਦਾ ਹੈ, ਸਾਡੇ ਜੀਵਾਂ ਨੂੰ ਇਸ ਤਰ੍ਹਾਂ ਦਾ ਹੀ ਭੁਲੇਖਾ ਪਿਆ ਹੈ ਕਿ ਪਰਮਾਤਮਾ ਵੱਖਰਾ ਵਸਤੀ ਹੈ। ਜਿਸ ਤਰ੍ਹਾਂ ਰਾਜਾ ਆਪਣੇ ਏਡੇ ਵੱਡੇ ਭਾਗ ਦਾ ਰਾਜ ਹੁੰਦਾ ਹੈ, ਉਸ ਕੋਲ ਹਰੇਕ ਤਰ੍ਹਾਂ ਦੀ ਧਨ ਦੌਲਤ ਸ਼ਹਿਰਤ ਹੁੰਦੀ ਹੈ, ਪਰ ਤੇ ਆਪਣੇ ਤਖਤ ਤੇ ਬੈਠਾ ਸੌਂ ਕੇ ਸੁਪਨੇ ਵਿੱਚ ਮੰਗਤਾ ਬਣ ਜਾਂਦਾ ਹੈ। ਅਸੀਂ ਜੀਵ ਇਸ ਭੁਲੇਖੇ ਵਿੱਚ ਹਾਂ ਕਿ ਪਰਮਾਤਮਾ ਸਾਡੇ ਤੋਂ ਵੱਖਰਾ ਵਸ ਰਿਹਾ ਹੈ। ਗੁਰੂ ਪਿਆਰਿਓ, ਜਿਹੜਾ ਪਰਮਾਤਮਾ ਹਰੇਕ ਜੀਵ ਅੰਦਰ ਰਿਜ਼ਕ ਪਹੁੰਚਾ ਰਿਹਾ ਹੈ, ਜਿਸ ਨੇ ਸਵਾਸਾਂ ਨੂੰ ਚੱਲਦਾ ਰੱਖਿਆ, ਇੱਕ ਇੱਕ ਸਵਾਸ ਸਾਡੀ ਰੱਖਿਆ ਕਰ ਰਿਹਾ, ਇੱਕ ਇੱਕ ਸਵਾਸ ਸਾਡੀ ਪਾਲਣਾ ਕਰ ਰਿਹਾ ਹੈ, ਪਰ ਉਹ ਸਾਡੇ ਤੋਂ ਵੱਖਰਾ ਕਿਸ ਤਰ੍ਹਾਂ ਹੋ ਸਕਦਾ ਹੈ?
ਜਿਨ੍ਹਾਂ ਦੇ ਅੰਦਰ ਹਉਮੈ ਤੇ ਹੰਕਾਰ ਨਿੰਦਿਆ ਵਸੀ ਹੈ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਉਹ ਸਾਡੇ ਕਣ ਕਣ ਵਿੱਚ ਵਸ ਰਿਹਾ ਹੈ, ਸਾਡੇ ਹਿਰਦੇ ਘਰ ਵਿੱਚ ਵਸ ਰਿਹਾ ਹੈ। ਰਾਜਾ ਆਪਣੇ ਤਖਤ ਤੇ ਬੈਠਾ ਸੁਪਨੇ ਵਿੱਚ ਮੰਗਤਾ ਬਣ ਕੇ ਦੁਖੀ ਹੁੰਦਾ ਹੈ, ਤੇ ਅਸੀਂ ਜੀ ਪਰਮਾਤਮਾ ਨੂੰ ਆਪਣੇ ਤੋਂ ਵੱਖਰਾ ਸਮਝ ਕੇ ਦੁਖੀ ਹੋ ਰਹੇ ਹਾਂ। ਕਿਉਂਕਿ ਗੁਰੂ ਪਿਆਰਿਓ, ਜਿਹੜਾ ਮਨੁੱਖ ਪਰਮਾਤਮਾ ਨੂੰ ਮਨ ਚੋਂ ਵਿਸਾਰ ਦਿੰਦਾ ਹੈ, ਜਿਹੜਾ ਮਨਮੁਖ ਬਣ ਕੇ ਗੁਰੂ ਦੇ ਦਰ ਨੂੰ ਹੀ ਤਿਆਗ ਦਿੰਦਾ ਹੈ, ਜਿਹੜਾ ਪਰਮਾਤਮਾ ਨੂੰ ਆਪਣੇ ਨਾਲ ਵੱਖਰਾ ਸਮਝਦਾ ਹੈ, ਫਿਰ ਪਾਤਸ਼ਾਹ ਕਹਿੰਦੇ ਉਹ ਜੱਗ ਤੇ ਫਿਰ ਖੁਆਰ ਹੁੰਦਾ ਹੈ, ਦੁਖੀ ਹੁੰਦਾ ਹੈ, ਇਸ ਤਰ੍ਹਾਂ ਭਟਕਦਾ ਹੈ। ਮਨ ਨੂੰ ਬੇਚੈਨੀ ਲੱਗੀ ਰਹਿੰਦੀ ਹੈ ਕਿ ਜਿਹੜਾ ਪਰਮਾਤਮਾ ਤੇਰੇ ਹਿਰਦੇ ਵਿੱਚ ਵਸ ਰਿਹਾ, ਤੇਰੇ ਹਿਰਦੇ ਘਰ ਵਿੱਚ ਦਾ ਪ੍ਰਕਾਸ਼ ਹੈ, ਉਸ ਨੂੰ ਤੂੰ ਬਾਹਰ ਲੱਭਦਾ ਫਿਰਦਾ ਹੈ, ਐਵੇਂ ਭਟਕਣਾ ਦੇ ਵਿੱਚ ਤੁਰਿਆ ਫਿਰਦਾ ਹੈ।
ਅਛਤ ਰਾਜ ਵਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ।
ਫਿਰ ਰਾਜ ਹੁੰਦਿਆਂ ਵੀ ਉਹ ਰਾਜ ਤੋਂ ਵਿਛੜ ਕੇ ਦੁਖੀ ਹੁੰਦਾ ਹੈ, ਤੇ ਸਾਡੇ ਜੀਵਨ ਦਾ ਵੀ ਉਹੀ ਹਾਲ ਹੈ। ਜਿਸ ਤਰ੍ਹਾਂ ਰਾਜਾ ਆਪਣੇ ਰਾਜ ਵਿੱਚ ਸੁਪਨੇ ਵਿੱਚ ਮੰਗਤਾ ਬਣ ਕੇ ਦੁਖੀ ਹੁੰਦਾ ਹੈ, ਸਾਡੇ ਜੀਵਨ ਦਾ ਵੀ ਪਾਤਸ਼ਾਹ ਕਹਿੰਦੇ ਉਹੀ ਹਾਲ ਹੈ। ਅਸੀਂ ਪਰਮਾਤਮਾ ਨੂੰ ਆਪਣੇ ਨਾਲੋਂ ਵੱਖਰਾ ਮੰਨ ਕੇ ਇਸ ਨੂੰ ਮਨ ਚੋਂ ਤਿਆਗੀ ਬੈਠੇ ਹਾਂ, ਸਾਡੇ ਜੀਵਨ ਦਾ ਵੀ ਹਾਲ ਇਸ ਤਰ੍ਹਾਂ ਦਾ ਹੀ ਹੋਇਆ, ਅਸੀਂ ਦੁਖੀ ਹੁੰਦੇ ਹਾਂ। ਜਿਹੜਾ ਸੁੱਖ ਦੇਣ ਵਾਲਾ ਪਰਮਾਤਮਾ ਦੀ ਸਦਾ ਨਾਲ ਸਾਡੇ ਨਾਲ ਕਾਇਮ ਰਹਿਣ ਵਾਲਾ ਪਰਮਾਤਮਾ, ਜਿਸ ਨੂੰ ਹੀ ਮਨ 'ਚ ਵਸਾਰ ਦਿੱਤਾ, ਫਿਰ ਅਸੀਂ ਖੁਆਰ ਹੁੰਦੇ ਹਾਂ, ਦੁਖੀ ਹੁੰਦੇ ਹਾਂ। ਫਿਰ ਗੁਰੂ ਪਿਆਰੇ, ਦੁਖੀ ਹੋਇਆ ਮਨੁੱਖ, ਦੁੱਖਾਂ ਵਿੱਚ ਪਿਆ ਮਨੁੱਖ ਬੜੇ ਯਤਨ ਕਰਦਾ ਹੈ, ਬੜੀਆਂ ਭਟਕਣਾ ਕਰਦਾ ਹੈ, ਪਰ ਜਿਸ ਨੂੰ ਅੰਤਰ ਪ੍ਰਕਾਸ਼ ਕਰਨ ਦੀ ਲੋੜ ਸੀ, ਜਿਸ ਨੂੰ ਅੰਦਰ ਪ੍ਰਤੱਖ ਕਰਨ ਦੀ ਲੋੜ ਸੀ, ਉਸ ਨੂੰ ਕੀਤਾ ਨਹੀਂ, ਹੋਰ ਪਾਸੇ ਹੀ ਭੱਜਿਆ ਫਿਰਦਾ ਹੈ। ਪਰ ਬੜੇ ਯਤਨ ਕਰਦਾ ਹੈ, ਕੋਈ ਨਹੀਂ ਉਹਦੀ ਬਾਂਹ ਫੜਦਾ, ਆਪਣਾ ਸਾਰਾ ਜੀਵਨ ਇਸ ਤਰ੍ਹਾਂ ਬਤੀਤ ਕਰ ਦਿੰਦਾ ਹੈ। ਪਰ ਇਸ ਤਰ੍ਹਾਂ ਹੀ ਉਹ ਦੁਖੀ ਖੁਆਰ ਖੁਆਰ ਹੋ ਕੇ ਦੁਖੀ ਹੋਇਆ ਰਹਿੰਦਾ ਹੈ ਤੇ ਆਪਣਾ ਸਭ ਕੁਝ ਤਿਆਗ ਦਿੰਦਾ ਹੈ।
ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ।
ਜਿਸ ਤਰ੍ਹਾਂ ਸੱਪ ਦੇ ਰੱਸੀ ਦਾ ਦ੍ਰਿਸ਼ਟਾਂਤ ਹੈ, ਪਰ ਮੈਨੂੰ ਹੁਣ ਕੁਝ ਕੁਝ ਭੇਤ ਜਣਾ ਦਿੱਤਾ। ਜਿਸ ਤਰ੍ਹਾਂ ਮਨੁੱਖ ਨੂੰ ਇੱਕ ਰੱਸੀ ਦਾ ਭੁਲੇਖਾ ਸੱਪ ਦੀ ਤਰ੍ਹਾਂ ਪੈਂਦਾ ਹੈ, ਉਸੇ ਤਰ੍ਹਾਂ ਹੀ ਗੁਰੂ ਪਿਆਰਿਓ ਸਾਡਾ ਜੀਵਨ ਹੈ। ਜੇ ਅਸੀਂ ਪਰਮਾਤਮਾ ਨੂੰ ਵੱਖਰਾ ਮੰਨ ਲਿਆ, ਵੱਖਰੀ ਹਸਤੀ ਮੰਨ ਲਿਆ, ਤਾਂ ਸਾਡਾ ਜੀਵਨ ਦਾ ਹਾਲ ਦੁਖੀ ਹੋ ਜਾਵਾਂਗੇ, ਜੀਵਨ ਨੂੰ ਵਿਅਰਥ ਗਵਾ ਲਵਾਂਗੇ, ਸਾਰਾ ਜੀਵਨ ਸਾਡਾ ਇਸ ਤਰ੍ਹਾਂ ਹੀ ਬਤੀਤ ਹੋ ਜਾਵੇਗਾ।
ਪਰ ਜੇ ਪ੍ਰਮਾਤਮਾ ਨੂੰ ਅਸੀਂ ਅੰਗ ਸੰਗ ਮੰਨ ਲਿਆ ਤਾਂ ਸਾਡਾ ਸਾਰਾ ਜੀਵਨ ਸਫਲ ਹੋ ਜਾਵੇਗਾ। ਇਸ ਲਈ ਪਾਤਸ਼ਾਹ ਕਹਿੰਦੇ ਕਿ ਜਿਹੜਾ ਹਉਮੈ ਤੇ ਹੰਕਾਰ ਤੇ ਨਿੰਦਿਆ ਵਿੱਚ ਡੁੱਬ ਜਾਂਦਾ ਹੈ, ਉਹੀ ਪ੍ਰਮਾਤਮਾ ਨੂੰ ਵੱਖਰਾ ਸਮਝਦਾ ਹੈ। ਕਿਉਂਕਿ ਗੁਰੂ ਪਿਆਰੇ, ਜੀਵਨ ਦੇ ਵਿੱਚ ਗਿਆਨ ਸਾਰਿਆਂ ਨਾਲੋਂ ਵੱਡਾ ਬਲ ਹੈ। ਜੇ ਮਨੁੱਖ ਕੋਲੇ ਗਿਆਨ ਹੈ ਤਾਂ ਤਾਂ ਹੀ ਮਨ ਜਾਗਦਾ ਹੈ, ਤਾਂ ਹੀ ਚੰਗੀ ਸਮਝ ਆਉਂਦੀ ਹੈ। ਗਿਆਨ ਦੀ ਪ੍ਰਾਪਤੀ ਹੋਣੀ ਹੈ ਗੁਰੂ ਦੀ ਸ਼ਰਨ ਆਇਆ, ਗੁਰੂ ਦੀ ਸੰਗਤ ਕੀਤਿਆਂ, ਨਾਮ ਜਪ ਸਰਵਣ ਕੀਤਿਆਂ, ਨਾਮ ਜਪਿਆ। ਜਿੰਨਾ ਚਿਰ ਅਸੀਂ ਗੁਰੂ ਦੀ ਸ਼ਰਨ ਨਹੀਂ ਆਉਂਦੇ, ਓਨਾ ਚਿਰ ਸਾਨੂੰ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ, ਓਨਾ ਚਿਰ ਸਾਡਾ ਜੀਵਨ ਸਫਲ ਨਹੀਂ ਹੋ ਸਕਦਾ। ਇਸ ਲਈ ਪਾਤਸ਼ਾਹ ਕਹਿੰਦੇ ਕਿ ਪ੍ਰਮਾਤਮਾ ਨੂੰ ਵੱਖਰੀ ਹਸਤੀ ਮੰਨਣ ਵਾਲੇ ਜੱਗ ਤੇ ਦੁਖੀ ਹੋ ਹੋ ਖੁਆਰ ਹੋ ਗਏ। ਜਿਹਦਾ ਤੇਰੇ ਹਿਰਦੇ ਘਰ ਵਿੱਚ ਪ੍ਰਤੱਖ ਸੀ, ਜਿਹਦਾ ਤੇਰੇ ਹਿਰਦੇ ਵਿੱਚ ਵਸ ਰਿਹਾ ਸੀ, ਉਸ ਨੂੰ ਤੂੰ ਅੰਦਰ ਪ੍ਰਕਾਸ਼ ਨਹੀਂ ਕੀਤਾ। ਵੱਡੇ ਵੱਡੇ ਰਿਸ਼ੀ ਮੁਨੀਆਂ ਨੇ ਵੀ ਇਸ ਦੁਨੀਆ ਤੇ ਅਵਤਾਰ ਧਾਰਿਆ, ਪਰ ਉਹ ਵੀ ਪ੍ਰਮਾਤਮਾ ਦੇ ਅੰਤ ਨੂੰ ਪਾਉਣ ਲਈ ਸਾਰੇ ਜੰਗਲਾਂ ਵਿੱਚ ਭਟਕਦੇ ਰਹੇ। ਆਪਣੀ ਜ਼ਿੰਦਗੀ ਦੀ ਆਖਰੀ ਸਵਾਸਾਂ ਤੱਕ ਵੀ ਜ਼ੋਰ ਲਾ ਕੇ ਵੇਖ ਲਿਆ, ਜ਼ਿੰਦਗੀ ਦੀ ਬਾਜੀ ਹਾਰ ਕੇ ਆਖਰ ਨੂੰ ਦੁਨੀਆ ਤੋਂ ਹੀ ਤੁਰ ਗਏ।
ਅਨਕ ਕਟਕ ਜੈਸੇ ਫੂਲ ਪਰੇ, ਅਬ ਕਹਤੇ ਕਹਿਨ ਨਾ ਆਇਆ।
ਜਿਸ ਤਰ੍ਹਾਂ ਸੋਨੇ ਤੋਂ ਬਣੀਆਂ ਅਨੇਕ ਹੀ ਕਿਸਮ ਦੀਆਂ ਵਸਤੂਆਂ ਹੁੰਦੀਆਂ ਹਨ, ਪਰ ਉਹ ਵਸਤੂਆਂ ਵੱਖਰੀਆਂ ਵੱਖਰੀਆਂ ਬਣਾਈਆਂ ਜਾਂਦੀਆਂ ਹਨ, ਪਰ ਹੁੰਦਾ ਆਖਰ ਵਿੱਚ ਸੋਨਾ ਹੀ ਹੈ। ਇੱਕ ਧਾਤੂ ਤੋਂ ਵੱਖਰੀ ਵੱਖਰੀ ਕਿਸਮ ਦੀਆਂ ਵਸਤੂਆਂ ਤਿਆਰ ਕੀਤੀਆਂ ਜਾਂਦੀਆਂ। ਤੇ ਅਸੀਂ ਜੀਵਾਂ ਨੂੰ ਇਹ ਭਗਤ ਰਵਿਦਾਸ ਜੀ ਕਹਿੰਦੇ ਭੁਲੇਖੇ ਵਿੱਚ ਹੀ ਫਿਰਦੇ ਹਾਂ ਕਿ ਪਰਮਾਤਮਾ ਇੱਕ ਹੀ ਹੈ, ਉਸਨੇ ਵੱਖਰੀ ਵੱਖਰੀ ਮੂਰਤਾਂ ਪ੍ਰਕਾਸ਼ ਕੀਤੀਆਂ ਤੇ ਦੁਨੀਆ ਤੇ ਪੈਦਾ ਕੀਤੀਆਂ। ਉਹ ਅਕਾਲ ਪੁਰਖ ਇੱਕ ਹੀ, ਉਹਦੀ ਕਲਾ ਇੱਕ ਹੀ ਵਰਤ ਰਹੀ ਹੈ। ਉਸਨੇ ਵੱਖਰੀ ਵੱਖਰੀਆਂ ਮੂਰਤਾਂ, ਵੱਖਰੇ ਵੱਖਰੇ ਜੀਵ ਇਸ ਦੁਨੀਆ ਤੇ ਪੈਦਾ ਕੀਤੇ। ਉਸ ਇੱਕ ਪਰਮਾਤਮਾ ਦੀ ਹੀ ਕਲਾ ਸਾਰੇ ਪਾਸੇ ਵਰਤ ਰਹੀ। ਉਸ ਪਰਮਾਤਮਾ ਨੇ ਹੀ, ਇੱਕ ਅਕਾਲ ਪੁਰਖ ਪਰਮਾਤਮਾ ਨੇ ਸਾਰੀ ਦੁਨੀਆ ਦੇ ਇਸ ਵੱਖਰੇ ਵੱਖਰੇ ਜੀਵਾਂ ਨੂੰ ਪੈਦਾ ਕੀਤਾ, ਉਹਨਾਂ ਨੂੰ ਵੱਖਰੀਆਂ ਵੱਖਰੀਆਂ ਮੂਰਤਾਂ ਦਿੱਤੀਆਂ। ਇਸ ਲਈ ਜਿਸ ਤਰ੍ਹਾਂ ਸੋਨੇ ਦਾ ਬਣੇ ਵਸਤੂਆਂ ਅਨੇਕ ਕਿਸਮ ਦੀਆਂ ਵਸਤੂਆਂ ਬਣ ਜਾਂਦੀਆਂ ਹਨ ਕਿ ਸੋਨਾ ਇੱਕ ਹੀ ਹੁੰਦਾ, ਇੱਕ ਤਰ੍ਹਾਂ ਦੀ ਧਾਤ ਹੁੰਦੀ ਹੈ। ਇਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਵੀ ਇੱਕ ਹੀ ਹੈ, ਉਸਨੇ ਜੀਵਾਂ ਇਸ 84 ਲੱਖ ਜੂਨਾਂ ਨੂੰ ਵੱਖਰੇ ਵੱਖਰੇ ਮੂਰਤਾਂ 'ਚ ਪੈਦਾ ਕਰ ਦਿੱਤਾ।
ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ।
ਪਰ ਉਹ ਪਰਮਾਤਮਾ ਖਸਮ ਅਨੇਕਾਂ ਰੂਪ ਬਣਾ ਕੇ ਸਾਰਿਆਂ ਜਾ ਵਸ ਰਿਹਾ ਹੈ ਤੇ ਘਟਾਂ ਵਿੱਚ ਆਪ ਹੀ ਬੈਠ ਜਗਤ ਦੇ ਰੰਗ ਮਾਣ ਰਿਹਾ ਹੈ। ਉਹ ਪਰਮਾਤਮਾ ਹਰੇਕ ਜੀਵਾਂ ਦੇ ਅੰਦਰ ਵੱਖਰ ਵੱਖਰੇ ਰੂਪ ਬਣਾ ਕੇ ਸਾਰਿਆਂ ਦੇ ਵਿੱਚ ਵਸ ਰਿਹਾ ਹੈ ਤੇ ਹਰੇਕ ਦੇ ਵਿੱਚ ਬੈਠ ਕੇ ਰੰਗ ਤਮਾਸ਼ੇ ਵੇਖ ਰਿਹਾ ਹੈ। ਉਹ ਪ੍ਰਮਾਤਮਾ ਹਰੇਕ ਜੀਵ ਦੇ ਅੰਦਰ ਮੌਜੂਦ ਹੈ, ਉਸਦੇ ਹਰੇਕ ਅੰਦਰ ਜੋਤ ਪ੍ਰਕਾਸ਼ ਹੈ, ਸਭ ਮੇ ਜੋਤ ਜੋਤ ਹੈ ਸੋਏ। ਉਹਦੇ ਅੰਦਰ ਸਭ ਦੀ ਜੋਤ ਵਰਤ ਰਹੀ ਹੈ, ਸਭ ਦਾ ਉਸਦੇ ਅੰਦਰ ਪ੍ਰਤੱਖ ਪ੍ਰਕਾਸ਼ ਹੈ। ਹਰੇਕ ਜੀਵਾਂ ਦੇ ਅੰਦਰ ਜੋਤ ਉਸਦੀ ਪ੍ਰਕਾਸ਼ ਹੈ ਤੇ ਦੁਨੀਆ ਦੇ ਰੰਗ ਤਮਾਸ਼ੇ ਵੇਖ ਰਿਹਾ ਹੈ।
ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ।
ਫਿਰ ਅਖੀਰ ਦੀ ਪੰਕਤੀ ਦੇ ਅੰਦਰ ਭਗਤ ਰਵਿਦਾਸ ਜੀ ਨੇ ਸਮਝਾਉਣਾ ਕੀਤਾ ਕਿ ਪ੍ਰਮਾਤਮਾ ਤਾਂ ਸਾਡੇ ਹੱਥ ਤੋਂ ਵੀ ਨੇੜੇ ਹੈ, ਕਿ ਉਹਦੇ ਹੱਥ ਤੋਂ ਵੀ ਨੇੜੇ, ਸਾਡੇ ਇੰਨਾ ਨੇੜੇ ਪ੍ਰਮਾਤਮਾ ਵਸ ਰਿਹਾ ਹੈ। ਜੋ ਕੁਝ ਜਗਤ ਵਿੱਚ ਵਰਤ ਰਿਹਾ ਉਸਦੀ ਰਜ਼ਾ ਦੇ ਵਿੱਚ ਹੀ ਵਰਤ ਰਿਹਾ, ਉਸਦੇ ਹੁਕਮ ਦੇ ਅੰਦਰ ਹੀ ਸਭ ਕੁਝ ਹੋ ਰਿਹਾ ਹੈ। ਕਿ ਉਹ ਪ੍ਰਮਾਤਮਾ ਸਾਡੇ ਤੋਂ ਇੰਨਾ ਨੇੜੇ ਹੈ ਕਿ ਉਹਦੀ ਸਾਡੇ ਹੱਥ ਤੋਂ ਵੀ ਨੇੜੇ ਵਸ ਰਿਹਾ ਹੈ। ਤੇ ਜੋ ਕੁਝ ਵੀ ਜਗਤ ਉੱਤੇ ਹੋ ਰਿਹਾ ਉਸਦੀ ਰਜ਼ਾ ਦੇ, ਉਸਦੇ ਹੁਕਮ ਦੇ ਵਿੱਚ ਹੀ ਹੋ ਰਿਹਾ, ਸਾਰੇ ਪਾਸੇ ਉਹਦਾ ਹੀ ਹੁਕਮ ਵਰਤ ਰਿਹਾ ਹੈ। ਅੱਜ ਦੀਆਂ ਪਾਵਨ ਪਵਿੱਤਰ ਮੁੱਖ ਵਾਕ ਦੀਆਂ ਵਿਚਾਰਾਂ ਦੇ ਅੰਦਰ।